ਭੈਰੋਂ ਮਹੱਲਾ ਪੰਜਵਾਂ। ਰੋਗ ਕਵਨ ਜਾਂ ਰਾਖੈ ਆਪ। ਜਾਂ ਕਹੀਏ ਜਦੋਂ ਆਪ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਰਾਖੈ ਰੱਖਦਾ ਹੈ, ਤਾਂ ਫਿਰ ਕਿਹੜਾ ਰੋਗ ਜੀਵ ਨੂੰ ਵਿਆਪ ਸਕਦਾ? ਭਾਵ ਫਿਰ ਇਹਨੂੰ ਕੋਈ ਰੋਗ ਨਹੀਂ ਜਦੋਂ ਰੱਖਿਆ ਪਰਮੇਸ਼ਰ ਕਰਨ ਲੱਗ ਪੈਂਦਾ ਹੈ। ਹੁਣ ਹਰ ਇੱਕ ਚਾਹੁੰਦਾ ਹੈ ਕਿ ਮੈਨੂੰ ਕੋਈ ਰੋਗ ਨਾ ਹੋਵੇ, ਮੈਂ ਤੰਦਰੁਸਤ ਹੋਵਾਂ, ਨਾ ਕੋਈ ਚਿੰਤਾ ਨਾ ਕੋਈ ਫਿਕਰ ਹੋਵੇ। ਤੇ ਸਤਿਗੁਰੂ ਸਾਹਿਬ ਸੱਚੇ ਪਾਤਸ਼ਾਹ ਜੀ ਕਹਿੰਦੇ ਨੇ, ਫਿਰ ਪਰਮੇਸ਼ਰ ਦੇ ਨਾਮ ਨੂੰ ਚੇਤੇ ਕਰ। ਜਦੋਂ ਉਹ ਚੇਤੇ ਵਿੱਚ ਆਉਂਦਾ ਹੈ ਨਾ, ਉਦੋਂ ਫਿਰ ਰੋਗਾਂ ਦਾ ਉਹ ਨਾਸ ਕਰ ਦਿੰਦਾ। ਸਤਿਗੁਰੂ ਜੀ ਕਹਿੰਦੇ, ਰੋਗੀ ਕਾ ਪ੍ਰਭ ਖੰਡੋ ਰੋਗ, ਦੁਖੀਏ ਕਾ ਮਿਟਾਵੋ ਪ੍ਰਭ ਸੋਗ। ਉਹ ਫਿਰ ਖੰਡਨ ਕਰ ਦਿੰਦਾ ਰੋਗ ਦਾ। ਸੋਗ ਜਿਹੜਾ ਹੈ, ਚਿੰਤਾ ਜਿਹੜੀ ਹੈ, ਉਸ ਨੂੰ ਖਤਮ ਕਰ ਦਿੰਦਾ। ਉਹ ਫਿਰ ਰਖਵਾਲਾ ਹੋ ਜਾਂਦਾ ਹੈ ਆਪਣੇ ਸੇਵਕ ਦਾ। ਤੇ ਜਦੋਂ ਉਹ ਰਾਖਾ ਹੋ ਜਾਂਦਾ ਨਾ, ਰੋਗ ਕਵਨ, ਫਿਰ ਕਿਹੜਾ ਰੋਗ, ਫਿਰ ਕੋਈ ਰੋਗ ਨਹੀਂ ਇਸ ਜੀਵ ਨੂੰ, ਸਰੀਰਕ ਰੋਗ ਹੀ ਨਹੀਂ। ਤਿਸ ਜਨ ਹੋਏ ਨਾ ਦੂਖ ਸੰਤਾਪ। ਉਸ ਸੇਵਕ ਨੂੰ ਕਿਸੇ ਤਰ੍ਹਾਂ ਦਾ ਦੁੱਖ ਸੰਤਾਪ ਜਿਹੜਾ ਹੈ ਉਹ ਨਹੀਂ ਝੱਲਣਾ ਪੈਂਦਾ। ਜਿਸ ਉੱਪਰ ਪ੍ਰਭ ਕਿਰਪਾ ਕਰੈ, ਜਿਹਦੇ ਉੱਪਰ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਜੀ ਕਿਰਪਾ ਕਰਦੇ ਨੇ, ਉਹਦੇ ਤੇ ਐਸੀ ਕਿਰਪਾ ਐਸੀ ਰਹਿਮਤ ਕਰ ਦਿੰਦੇ ਨੇ, ਤਿਸ ਉੱਪਰ ਤੇ ਕਾਲ ਪਰਹਰੈ, ਉਹਦੇ ਸਿਰ ਉੱਪਰੋਂ ਕਾਲ ਮੌਤ ਦਾ ਵੀ ਡਰ ਖਤਮ ਹੋ ਜਾਂਦਾ, ਉਹਨੂੰ ਮੌਤ ਦਾ ਡਰ ਵੀ ਨਹੀਂ ਰਹਿ ਜਾਂਦਾ, ਇਹ ਵੀ ਦੁੱਖ ਨਹੀਂ ਉਹਨੂੰ ਰਹਿ ਜਾਂਦਾ।
ਜਦੋਂ ਉਹ ਪਰਮੇਸ਼ਰ ਕਿਰਪਾ ਕਰਦਾ ਹੈ, ਰਹਿਮਤ ਕਰਦਾ ਹੈ, ਰਾਖਾ ਹੁੰਦਾ ਹੈ, ਤਾਂ ਸਦਾ ਸਖਾਈ ਹਰ ਹਰ ਨਾਮ। ਇਹ ਰਹਾਉ ਦੀਆਂ ਪੰਕਤੀਆਂ ਸਤਿਗੁਰੂ ਜੀ ਕਹਿੰਦੇ ਸਦਾ ਹੀ ਹਰੀ ਦਾ ਨਾਮ ਸਖਾਈ, ਸਖਾ ਹੈ, ਸਹਾਇਤਾ ਕਰਨ ਵਾਲਾ ਹੈ ਪਰਮੇਸ਼ਰ ਦਾ ਨਾਮ ਸਦਾ ਹੀ। ਤੇ ਤੂੰ ਵੀ ਚੇਤੇ ਕਰਿਆ ਕਰਨਾ ਉਹਨੂੰ, ਤੇਰਾ ਵੀ ਸਖਾ ਹੋਵੇਗਾ। ਜਿਸ ਚੀਤ ਆਵੈ ਤਿਸ ਸਦਾ ਸੁਖ ਹੋਵੈ। ਜਿਹਨੂੰ ਫਿਰ ਉਹ ਸਖਾ ਪਰਮੇਸ਼ਰ ਦਾ ਨਾਮ ਚੇਤੇ ਵਿੱਚ ਆ ਜਾਂਦਾ ਨਾ, ਚਿੱਤ ਵਿੱਚ ਚਾਅ ਆ ਜਾਂਦਾ, ਜਿਹੜਾ ਉਹਨੂੰ ਚੇਤੇ ਕਰਨ ਲੱਗ ਪੈਂਦਾ ਹੈ, ਉਸ ਨੂੰ ਸਦੀਵ ਹੀ ਸੁੱਖ ਦੀ ਪ੍ਰਾਪਤੀ ਹੁੰਦੀ, ਅੰਤਰੀਵ ਸੁੱਖ ਦੀ ਉਹਨੂੰ ਪ੍ਰਾਪਤੀ ਹੁੰਦੀ ਹੈ। ਤੇ ਸਤਿਗੁਰੂ ਜੀ ਕਹਿੰਦੇ ਨੇ, ਨਿਕਟ ਨਾ ਆਵੈ ਤਾਂ ਕੈ ਜਾਮ। ਜਾਮ ਜਿਹੜਾ ਜਮਦੂਤ ਆ ਉਹਦੇ ਲਾਗੇ ਆਉਂਦਾ ਹੀ ਨਹੀਂ, ਉਹ ਤੋਂ ਦੂਰ ਭੱਜ ਜਾਂਦਾ, ਡਰਦਾ ਹੈ ਉਹਦੇ ਕੋਲੋਂ। ਦੂਜਿਆਂ ਨੂੰ ਡਰਾਉਂਦਾ ਹੈ ਜਮਦੂਤ, ਪਰ ਨਾਮ ਜਪਣ ਵਾਲੇ ਤੋਂ ਆਪ ਡਰਦਾ ਹੈ, ਉਹਦੇ ਤੋਂ ਡਰਦਾ ਹੈ। ਜਿਹਨੂੰ ਚੇਤੇ ਵਿੱਚ ਆ ਜਾਵੇ ਪਰਮੇਸ਼ਰ ਦਾ ਨਾਮ। ਸਤਿਗੁਰੂ ਜੀ ਤਾਂ ਹੀ ਤਾਂ ਬਚਨ ਕਰਦੇ ਨੇ, ਕਹਿੰਦੇ ਚੀਤ ਆਵੈ ਤਾਂ ਮਹਾ ਆਨੰਦ, ਚੀਤ ਆਵੈ ਤਾਂ ਸਭ ਦੁੱਖ ਭੰਜ, ਚੀਤ ਆਵੈ ਤਾਂ ਸਰਧਾ ਪੂਰੀ, ਚੀਤ ਆਵੈ ਤਾਂ ਕਬਹਿ ਨ ਝੂਰੀ। ਜਦੋਂ ਚੇਤੇ ਆ ਜਾਂਦਾ ਫਿਰ ਆਨੰਦ ਬਣ ਜਾਂਦਾ ਹੈ, ਜਦੋਂ ਚੇਤੇ ਆ ਜਾਂਦਾ ਫਿਰ ਕਿਸੇ ਤਰ੍ਹਾਂ ਦਾ ਝੋਰਾ ਨਹੀਂ ਰਹਿ ਜਾਂਦਾ। ਜਿਹਦੇ ਚੇਤੇ ਵਿੱਚ ਆ ਜਾਂਦਾ ਹੈ ਨਾ, ਉਹਨੂੰ ਇਹ ਸੁੱਖ ਪ੍ਰਾਪਤ ਹੁੰਦਾ। ਤੁਧ ਚੇਤੇ ਆਏ ਮਹਾ ਆਨੰਦਾ, ਤੁਧ ਚੇਤੇ ਆਏ ਮਹਾ ਆਨੰਦ, ਤੁਧ ਚੇਤੇ ਆਏ ਸਭ ਦੁੱਖ ਭੰਜ। ਜਦੋਂ ਤੂੰ ਚੇਤੇ ਆਉਣਾ ਤੇ ਸਾਰੇ ਦੁੱਖ ਹੀ ਨਾਸ ਹੋ ਜਾਂਦੇ, ਸਾਰੇ ਦੁੱਖ। ਐਸੀ ਚੜ੍ਹਦੀ ਕਲਾ ਜਿਹੜੀ ਹੈ ਉਹ ਮਨ ਨੂੰ ਪ੍ਰਾਪਤ ਹੋ ਜਾਂਦੀ ਹੈ, ਐਸੀ ਚੜ੍ਹਦੀ ਕਲਾ ਕਿ ਉਹ ਦੁੱਖ ਤੇ ਸੋਗ ਜਿਹੜੇ ਹਨ ਉਹ ਅੰਦਰੋਂ ਨਿਕਲ ਜਾਂਦੇ ਨੇ, ਖਤਮ ਹੋ ਜਾਂਦੇ ਹਨ।
ਗੁਰੂ ਅਰਜਨ ਦੇਵ ਸਾਹਿਬ ਸੱਚੇ ਪਾਤਸ਼ਾਹ ਜੀ ਕਹਿੰਦੇ ਨੇ, ਜਿਹਦੇ ਚਿੱਤ ਵਿੱਚ ਆ ਜਾਵੇ ਨਾ, ਜਿਹਨੂੰ ਚੇਤਾ ਆ ਜਾਵੇ ਉਹਦਾ, ਜਿਹੜਾ ਉਹਨੂੰ ਚੇਤੇ ਕਰਨ ਲੱਗ ਪਵੇ, ਉਹਨੂੰ ਸਦਾ ਹੀ ਸੁੱਖ ਦੀ ਪ੍ਰਾਪਤੀ ਹੁੰਦੀ, ਅੰਤਰੀਵ ਸੁੱਖ ਦੀ ਪ੍ਰਾਪਤੀ ਹੁੰਦੀ ਹੈ ਤੇ ਜਮਦੂਤ ਉਹਦੇ ਲਾਗੇ ਨਹੀਂ ਆਉਂਦਾ। ਰਹਾਉ, ਰਹਾਉ ਦਾ ਵਿਸ਼ਰਾਮ ਦੇ ਕੇ ਦੱਸਦੇ ਨੇ, ਜਬ ਇਹੋ ਨਾ ਸੋ ਤਬ ਕਿਨਹੇ ਉਪਾਇਆ। ਕਹਿੰਦੇ ਜਦੋਂ ਇਹ ਜੀਵ ਹੈ ਹੀ ਨਹੀਂ ਸੀ, ਉਦੋਂ ਕਿਹਨੇ ਪੈਦਾ ਕੀਤਾ ਇਹਨੂੰ, ਕਿਹਨੇ ਬਣਾਇਆ ਇਸ ਨੂੰ? ਤੇ ਆਪ ਹੀ ਕਹਿੰਦੇ ਕਵਨ ਮੂਲ ਤੇ ਕਿਆ ਪ੍ਰਗਟਾਇਆ। ਵੇਖ ਮਿੱਤਰਾ, ਮੂਲ ਕੀ ਹੈ ਤੇ ਪ੍ਰਗਟ ਕੈਸਾ ਕੀਤਾ ਉਹਨੇ ਤੈਨੂੰ। ਮੂਲ ਹੈ ਇਹਦਾ ਮਾਟੀ, ਪਾਨੀ ਮੈਲਾ ਮਾਟੀ ਗੋਰੀ, ਇਸ ਮਾਟੀ ਕੀ ਪੁੱਤਰੀ ਜੋਰੀ। ਮਾ ਕੀ ਰਕਤ ਪਿਤਾ ਬਿਦ ਧਾਰਾ, ਮੂਰਤ ਸੂਰਤ ਕਰ ਅਪਾਰਾ। ਇਹ ਇਹਦਾ ਮੂਲ ਆ, ਇਹ ਮਨੁੱਖ ਦਾ ਮੂਲ ਹੈ। ਤੇ ਕੈਸਾ ਸੁੰਦਰ ਉਸਨੇ ਪ੍ਰਗਟ ਕੀਤਾ ਇਹਨੂੰ। ਦੇਖਣ ਨੂੰ ਕਿੰਨਾ ਸੁੰਦਰ ਲੱਗਦਾ, ਕਿੰਨਾ ਸੋਹਣਾ, ਕਿੰਨੇ ਸੋਹਣੇ ਅੰਗ ਪ੍ਰਤੰਗ ਦਿੱਤੇ ਨੇ, ਕਿੱਡਾ ਸੋਹਣਾ ਸਰੀਰ, ਸਾਰੇ ਅੰਗ ਬੜੇ ਸੋਹਣੇ ਢੰਗ ਦੇ ਨਾਲ ਥਾਂ ਥਾਂ ਤੇ ਉਹਨੇ ਲਾਉਣਾ ਕੀਤੇ ਨੇ, ਕਿੱਡਾ ਸੁੰਦਰ ਲੱਗਦਾ। ਤੇਰਾ ਮੂਲ ਕੀ ਤੇ ਵੇਖ ਉਹਨੇ ਤੈਨੂੰ ਪ੍ਰਗਟ ਕਿੰਨਾ ਸੋਹਣਾ ਕੀਤਾ। ਗੁਰੂ ਅਰਜਨ ਦੇਵ ਸਾਹਿਬ ਸੱਚੇ ਪਾਤਸ਼ਾਹ ਜੀ ਸੁਖਮਨੀ ਸਾਹਿਬ ਦੀ ਬਾਣੀ ਅੰਦਰ ਵੀ ਜ਼ਿਕਰ ਕਰਦੇ, ਸਤਿਗੁਰੂ ਜੀ ਕਹਿੰਦੇ ਤੂੰ ਚੇਤੇ ਨਹੀਂ ਕਰਦਾ ਉਸ ਮਾਲਕ ਦੇ ਗੁਣ, ਉਹਨੇ ਤੇਰੇ ਤੇ ਕਿੱਡੀ ਰਹਿਮਤ ਕੀਤੀ, ਕਿੰਨੀ ਬਖਸ਼ਿਸ਼ ਕੀਤੀ ਹੈ, ਕਿੰਨੀ ਕਿਰਪਾ ਕੀਤੀ ਹੈ, ਕਦੀ ਚੇਤੇ ਤੇ ਕਰਿਆ ਕਰ। ਜਦੋਂ ਤੂੰ ਉਹਦੇ ਗੁਣ ਯਾਦ ਕਰੇਗਾ ਨਾ, ਤੇਰੇ ਮੂੰਹ ਆਪਣੇ ਆਪ ਹੀ ਨਿਕਲਣਾ ਵਾਹਿਗੁਰੂ ਵਾਹਿਗੁਰੂ। ਵਾਕਈ ਏਡੀ ਰਹਿਮਤ ਬਖਸ਼ਿਸ਼ ਉਹਨੇ ਕੀਤੀ, ਮੈਂ ਤੇ ਕਦੀ ਸੋਚਿਆ ਹੀ ਨਹੀਂ। ਫਿਰ ਉਹਦਾ ਚੇਤਾ ਆਉਣ ਲੱਗ ਪਊ। ਸਤਿਗੁਰੂ ਜੀ ਕਹਿੰਦੇ ਨੇ ਰਮਈਆ ਕੇ ਗੁਣ ਚੇਤ ਪਰਾਨੀ, ਉਹ ਜਿਹੜਾ ਰਮਿਆ ਹੋਇਆ RAM ਮਾਲਕ ਪਰਮੇਸ਼ਰ, ਉਹਦੇ ਗੁਣਾਂ ਨੂੰ ਚੇਤੇ ਕਰ। ਇਹ ਕਹਿੰਦਾ ਜੀ ਮੈਨੂੰ ਕੀ ਦਿੱਤਾ ਉਹਨੇ, ਮੈਂ ਉਹਨੂੰ ਚੇਤੇ ਕਰਾਂ। ਬੰਦਾ ਇਸ ਤਰ੍ਹਾਂ ਕਹਿੰਦਾ, ਮੇਰੇ ਕੋਲ ਨਾ ਕੋਈ ਕਾਰ, ਗੱਡੀ, ਮੋਟਰ, ਨਾ ਚੰਗਾ ਘਰ, ਨਾ ਚੰਗੇ ਕੱਪੜੇ, ਮੈਨੂੰ ਦਿੱਤਾ ਉਹਨੇ ਕੀ ਆ, ਮੈਂ ਉਹਨੂੰ ਚੇਤੇ ਕਰਾਂ, ਮੈਨੂੰ ਕੀ ਦਿੱਤਾ ਉਹਨੇ।
ਸਤਿਗੁਰੂ ਕਹਿੰਦੇ ਨੇ ਤੂੰ ਚੇਤੇ ਹੀ ਨਹੀਂ ਕਰਦਾ, ਉਹਦੇ ਗੁਣ ਵੇਖ ਤੇ ਸਹੀ, ਕਿੰਨੇ ਉਹਨੇ ਤੇਰੇ ਤੇ ਗੁਣ ਪਰਉਪਕਾਰ ਕੀਤੇ ਨੇ। ਰਮਈਆ ਕੇ ਗੁਣ ਚੇਤ ਪਰਾਨੀ, ਕਵਨ ਮੂਲ ਤੇ ਕਵਨ ਦ੍ਰਿਸ਼ਟਾਨੀ। ਤੇਰਾ ਮੂਲ ਕੀ ਆ ਤੇ ਦਿਸਦਾ ਵੇਖ ਕਿੱਡਾ ਸੋਹਣਾ ਪਿਆ। ਪਹਿਲੀ ਤੇ ਇਹ ਉਹਨੇ ਵੱਡੀ ਰਹਿਮਤ ਕੀਤੀ ਆ। ਕਵਨ ਮੂਲ ਤੇ ਕਿਆ ਪ੍ਰਗਟਾਇਆ, ਮੂਲ ਤੇਰਾ ਕੀ ਹੈ ਤੇ ਪ੍ਰਗਟ ਵੇਖ ਕਿੱਡਾ ਸੋਹਣਾ ਤੈਨੂੰ ਕੀਤਾ ਉਹਨੇ, ਕਿੰਨਾ ਸੁੰਦਰ ਲੱਗਦਾ। ਕਵਨ ਮੂਲ ਤੇ ਕਵਨ ਦ੍ਰਿਸ਼ਟਾਨੀ, ਉਹਨੇ ਕਿਰਪਾ ਕੀਤੀ ਜਿਨ ਤੂੰ ਸਾਜ ਸਵਾਰ ਸ਼ਿੰਗਾਰਿਆ, ਜਿਹਨੇ ਤੈਨੂੰ ਸਾਜਿਆ ਬਣਾਇਆ ਸਵਾ ਸ਼ਿੰਗਾਰ ਦੇਣਾ ਕੀਤਾ। ਵੇਖ ਕਿੰਨਾ ਸੋਹਣਾ ਸ਼ਿੰਗਾਰਿਆ ਮਨੁੱਖ ਨੂੰ, ਕਿੰਨਾ ਸੁੰਦਰ ਸਰੂਪ ਦਿੱਤਾ, ਕਿੱਡਾ ਸੋਹਣਾ ਲੱਗਦਾ। ਪਰ ਤੂੰ ਉਹਦੇ ਗੁਣ ਚੇਤੇ ਨਹੀਂ ਨਾ ਕਰਦਾ, ਤੂੰ ਕਹਿੰਦਾ ਮੈਨੂੰ ਕੀ ਦਿੱਤਾ। ਵੇਖ ਹੁਣ ਉਹਦੇ ਪਰਉਪਕਾਰ ਸੁਣ। ਜਦੋਂ ਤੂੰ ਮਾਂ ਦੇ ਪੇਟ ਵਿੱਚ ਸਾਂ ਨਾ, ਛੋਟਾ ਜਿਹਾ ਮਾਸ ਦਾ ਲੋਥੜਾ, ਉੱਥੇ ਉਹਨੇ ਮਾਂ ਦੇ ਪੇਟ ਦੇ ਵਿੱਚ ਤੇਰੀ ਉਸ ਅੱਗ ਤੋਂ ਰੱਖਿਆ ਕੀਤੀ, ਜਠਰ ਅਗਨੀ ਤੋਂ, ਤੈਨੂੰ ਨਹੀਂ ਸੇਕ ਲੱਗਣ ਦਿੱਤਾ। ਨਹੀਂ ਤੇ ਇੰਨੀ ਅੱਗ ਸੀ ਉੱਥੇ, ਮਾਂ ਜੋ ਕੁਝ ਖਾਂਦੀ ਐ ਉਹ ਚੌਂ ਪੰਜਾਂ ਘੰਟਿਆਂ 'ਚ ਐਨ ਪਚ ਜਾਂਦਾ ਉਹਨੂੰ। ਉਹ ਅੱਗ ਸਭ ਕੁਝ ਗਾਲ ਦਿੰਦੀ, ਪਰ ਤੈਨੂੰ ਕੁਛ ਵੀ ਨਹੀਂ ਹੋਇਆ। ਉੱਥੇ ਕਿੰਨੇ ਰੱਖਿਆ ਤੈਨੂੰ? ਤੂੰ ਆਨਾ ਮੈਨੂੰ ਕੀ ਦਿੱਤਾ ਉਹਨੇ। ਉੱਥੇ ਤੈਨੂੰ ਰੱਖਣ ਵਾਲਾ ਉਹ ਪਰਮੇਸ਼ਰ ਹੀ ਹੈ, ਹੋਰ ਨਹੀਂ ਸੀ ਕੋਈ ਵੀ ਰੱਖ ਸਕਦਾ। ਗਰਭ ਅਗਨ ਮਹਿ ਜਿਨਹਿ ਉਬਾਰਿਆ, ਉਹਦੇ ਪਰਉਪਕਾਰ ਵੇਖ। ਉਹਨੇ ਜਾਣਿਆ ਵੀ ਇਹ ਹੁਣ ਸੰਸਾਰ ਵਿੱਚ ਜਾਵੇਗਾ, ਇਹ ਤੋਂ ਆਪਣੀ ਕਿਰਿਆ ਨਹੀਂ ਹੋਣੀ। ਕਿਰਿਆ ਤੇ ਕੀ ਹੋਣੀ, ਇਹਨੂੰ ਬਾਹਰ ਦੀ ਚੀਜ਼ ਕੋਈ ਖਾਧਿਆਂ ਪਚਣੀ ਨਹੀਂ, ਨਾ ਕੁਝ ਖਾ ਸਕਦਾ। ਤੇ ਉਹਨੇ ਮਾਂ ਦੇ ਅਸਥਨਾਂ 'ਚ ਦੁੱਧ ਪੈਦਾ ਕਰ ਦਿੱਤਾ ਬੱਚੇ ਦੇ ਵਾਸਤੇ, ਵੀ ਇਹ ਦੁੱਧ ਛਕੂਗਾ, ਇਹਦੇ ਨਾਲ ਇਹਦੀ ਪਾਲਣਾ ਪੋਸਣਾ ਹੋਵੇਗੀ। ਇਹਨੇ ਤਾਂ ਨਹੀਂ ਨਾ ਮੰਗਿਆ, ਉਹਨੂੰ ਫਿਕਰ ਸੀ, ਉਹਨੇ ਕਿਰਪਾ ਕੀਤੀ ਵੀ ਇਹਦੇ ਮੂੰਹ 'ਚ ਦੰਦ ਹੈ ਨਹੀਂ, ਇਹ ਖਾਊਗਾ ਕੀ? ਇਹਨੂੰ ਦੁੱਧ ਦਿੱਤਾ ਛਕਣ ਨੂੰ। ਇਹਨੇ ਨਹੀਂ ਮੰਗੇ ਮਾਂ ਪਿਓ, ਪਰ ਉਹਨੇ ਦੇ ਦਿੱਤੇ ਵੀ ਇਹਦੀ ਪਾਲਣਾ ਪੋਸਣਾ ਕਰਨਗੇ, ਇਹਦਾ ਧਿਆਨ ਰੱਖਣਗੇ। ਮਾਂ ਪਿਓ ਕਿੰਨੇ ਦਿੱਤੇ ਨੇ? ਤੂੰ ਆਨਾ ਮੈਨੂੰ ਦਿੱਤਾ ਹੀ ਕੁਛ ਨਹੀਂ। ਜਿਨ੍ਹਾਂ ਨੇ ਤੇਰੀ ਰੱਖਿਆ ਕੀਤੀ, ਤੈਨੂੰ ਪਾਲਿਆ ਪੋਸਿਆ, ਇੱਥੋਂ ਤੱਕ ਕਿ ਆਪਣੀ ਜ਼ਿੰਦਗੀ ਦੀ ਕਮਾਈ ਤੇਰੇ ਤੇ ਖਰਚ ਕਰਤੀ ਉਹਨਾਂ ਸਾਰੀ। ਉਹ ਕਿੰਨੇ ਦਿੱਤੇ ਸੀ? ਤੂੰ ਮੰਗੇ ਸੀ? ਤੈਨੂੰ ਤੇ ਪਤਾ ਵੀ ਨਹੀਂ ਵੀ ਇਹ ਚਾਹੀਦੇ ਕਿ ਨਹੀਂ।
ਬਾਰ ਬਿਵਸਥਾ ਤੁਝੇ ਪਿਆਰੇ ਦੂਧ। ਤੇ ਜਦੋਂ ਤੂੰ ਜਵਾਨੀ 'ਚ ਆ ਗਿਆ ਨਾ, ਤੈਨੂੰ ਉਹਨੇ ਦੰਦ ਵੀ ਦਿੱਤੇ, ਸਭ ਕੁਝ ਦਿੱਤਾ, ਤੇ ਖਾਣ ਵਾਸਤੇ ਕਿੰਨੇ ਪਦਾਰਥ ਦਿੱਤੇ ਨੇ, ਕਿੰਨੇ। ਤੂੰ ਆਨਾ ਮੈਨੂੰ ਦਿੱਤਾ ਹੀ ਕੁਛ ਨਹੀਂ। ਭਰ ਜੋਬਨ ਭੋਜਨ ਸੁਖ ਸੂਦ। ਕਿੰਨੇ ਪਦਾਰਥ ਖਾਂਦਾ ਮਨੁੱਖ, ਤੇ ਫੇਰ ਕਹਿੰਦਾ ਮੈਨੂੰ ਕੀ ਦਿੱਤਾ ਉਹਨੇ। ਸਤਿਗੁਰੂ ਕਹਿੰਦੇ ਧਿਆਨ ਹੀ ਨਹੀਂ ਮਾਰਦਾ। ਉਹਨੇ ਜੋ ਕੁਝ ਦਿੱਤਾ ਨਾ, ਉਹਦੀ ਗਿਣਤੀ ਨਹੀਂ ਹੋ ਸਕਦੀ, ਪਰ ਜੇ ਧਿਆਨ ਦੇਣ ਲੱਗ ਪਵੇ ਤੇ ਫਿਰ ਉਹਦੇ ਚਰਨਾਂ 'ਚ ਹੱਥ ਜੋੜ ਕੇ ਸੀਸ ਝੁਕਾ ਦੇਵੇ ਵੀ ਮਾਲਕਾ, ਮੈਂ ਤੇ ਭੁੱਲਿਆ ਹੀ ਫਿਰਦਾ ਰਿਹਾ, ਤੂੰ ਏਡੀ ਕਿਰਪਾ ਕੀਤੀ ਮੈਨੂੰ ਪਤਾ ਹੀ ਨਹੀਂ। ਇਹ ਕਹਿੰਦਾ ਮੈਨੂੰ ਕੀ ਦਿੱਤਾ। ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਅੰਦਰ ਸਤਿਗੁਰੂ ਜੀ ਕਹਿੰਦੇ ਨੇ, ਕਹਿੰਦੇ ਵੇਖ ਇਹ ਧਰਤੀ ਤੂੰ ਨਹੀਂ ਮੰਗੀ, ਉਹਨੇ ਦਿੱਤੀ ਆ, ਫਰੀ ਦਿੱਤੀ ਆ। ਮਰਨ ਜੀਵਨ ਕੋ ਧਰਤੀ ਦੀਨੀ, ਏਤੇ ਗੁਣ ਵਿਸਰੇ, ਤੈਨੂੰ ਭੁੱਲ ਗਏ ਆ। ਪਾਣੀ ਬੰਦੇ ਨੇ ਮੰਗਿਆ, ਉਹਨੇ ਦਿੱਤਾ ਤੇ ਫਰੀ ਦਿੱਤਾ। ਆ ਜਾ ਕੁਝ ਕੰਪਨੀਆਂ ਪਾਣੀ ਵੇਚਦੀਆਂ ਤੇ ਕਿੰਨਾ ਮਹਿੰਗਾ। ਜੇ ਕਿਤੇ ਸਾਰੀ ਕਿਰਿਆ ਇਹਨੇ ਮੁੱਲ ਲੈ ਕੇ ਪਾਣੀ ਨਾ ਕਰਨੀ ਹੋਵੇ ਨਾ, ਤੇ ਪਾਣੀ ਦਾ ਮੁੱਲ ਹੀ ਨਹੀਂ ਤਾਰ ਸਕਦਾ। ਇਸ਼ਨਾਨ ਕਰਨਾ, ਜੰਗਲ ਪਾਣੀ ਜਾਣਾ, ਕਿੰਨਾ ਪਾਣੀ ਵਰਤਦਾ, ਉਹਨੇ ਪੈਸਾ ਲਿਆ ਕੋਈ? ਹੋਰ ਛੱਡੋ, ਆ ਹਵਾ ਸਾਹ ਲੈਂਦਾ ਬੰਦਾ, ਸਾਹ ਆਕਸੀਜਨ ਖਿੱਚਦਾ ਅੰਦਰ, ਇਹਦਾ ਮੁੱਲ ਤਾਰ ਸਕਦਾ? ਇਹਦਾ ਮੁੱਲ ਹੀ ਨਹੀਂ ਤਾਰ ਸਕਦਾ ਬੰਦਾ। ਸਰਕਾਰ ਦੇ ਵੱਸ ਹੋਵੇ ਤੇ ਇਹਦੇ ਤੇ ਵੀ ਟੈਕਸ ਲਾ ਦੇ ਵੀ ਜਿਹੜਾ ਜ਼ਿਆਦੀ ਆਕਸੀਜਨ ਖਿੱਚਦਾ ਨਾ, ਉਹਨੂੰ ਇੰਨਾ ਟੈਕਸ ਭਰਨਾ ਪੈਣਾ। ਪਰ ਉਹਨੇ ਫਰੀ ਦਿੱਤੀ ਆ, ਉਹਨੇ ਕਿਰਪਾ ਕੀਤੀ ਆ। ਪਹਾੜਾਂ 'ਚ ਜਾਓ ਨਾ, ਜਿਹੜੇ ਉੱਚੇ ਪਹਾੜਾਂ 'ਤੇ ਜਾਂਦੇ ਉਹਨਾਂ ਨੂੰ ਕਈ ਵਾਰ ਆਕਸੀਜਨ ਦੀ ਕਮੀ ਹੋ ਜਾਂਦੀ। ਉਹ ਕੈਨ ਜੇ ਮਿਲਦੇ ਨੇ ਉੱਥੋਂ ਆਕਸੀਜਨ ਵਾਲੇ, ਅੱਧਾ ਕੁ ਲੀਟਰ ਦਾ ਉਹ ਕੈਨ ਹੁੰਦਾ ਹੈ ਤੇ ਉਹਦੀ ਕੀਮਤ ਪੰਜ ਛੇ ਸੌ ਰੁਪਈਆ ਹੁੰਦੀ ਹੈ। ਤੇ ਜੇ ਲਗਾਤਾਰ ਬੰਦੇ ਨੇ ਉਹਦੇ ਨਾਲ ਸਾਹ ਲੈਣਾ ਹੋਵੇ ਤੇ ਅੱਧਾ ਘੰਟਾ ਸਿਰਫ ਸਾਹ ਆਉਂਦਾ। ਅੱਧੇ ਘੰਟੇ ਦੀ ਆਕਸੀਜਨ ਵਾਸਤੇ ਛੇ ਸੌ ਰੁਪਈਆ, ਪੰਜ ਸੌ ਰੁਪਈਆ, ਤੇ ਚੌਵੀ ਘੰਟਿਆਂ ਦੀ ਆਕਸੀਜਨ ਜੇ ਮੁੱਲ ਲੈਣੀ ਹੋਵੇ ਤੇ ਚੌਵੀ ਹਜ਼ਾਰ ਰੁਪਈਆ। ਕਿਹੜਾ ਚੌਵੀ ਹਜ਼ਾਰ ਕਮਾਉਂਦਾ ਰੋਜ਼ ਦਾ?
ਉਹ ਫ੍ਰੀ ਦੇਈ ਜਾਂਦਾ, ਇੰਨਾ ਕੁਝ, ਇੰਨੀਆਂ ਕੀਮਤੀ ਚੀਜ਼ਾਂ ਫ੍ਰੀ ਦੇਈ ਜਾਂਦਾ। ਫਿਰ ਕਹਿੰਦਾ ਮੈਨੂੰ ਕੀ ਦਿੱਤਾ ਉਹਨੇ? ਸਤਿਗੁਰੂ ਕਹਿੰਦੇ ਨਹੀਂ, ਤੂੰ ਚੇਤਾ ਨਹੀਂ ਕਰਦਾ। ਵੇਖ ਜਦੋਂ ਤੂੰ ਜਵਾਨ ਹੋ ਗਿਆ ਕਿੰਨੇ ਪਦਾਰਥ ਖਾਣ ਵਾਸਤੇ, ਫਿਰ ਉਹਨੂੰ ਇੰਨਾ ਵੀ ਫਿਕਰ ਆ ਵੀ ਹੁਣ ਇਹਨੇ ਬੁੱਢਾ ਹੁੰਦੇ ਜਾਣਾ। ਜਿਵੇਂ ਬੱਚਾ ਸੀ ਆਪਣੀ ਪਾਲਣਾ ਆਪ ਨਹੀਂ ਸੀ ਕਰ ਸਕਦਾ, ਤੇ ਜਦੋਂ ਬਜ਼ੁਰਗ ਹੋ ਜਾਂਦਾ ਉਦੋਂ ਵੀ ਆਪਣੀ ਕਿਰਿਆ ਆਪ ਨਹੀਂ ਕਰ ਸਕਦਾ। ਉਹਨੇ ਧੀਆਂ ਪੁੱਤਰ ਦੇ ਦਿੱਤੇ, ਧੀਆਂ ਪੁੱਤਰ, ਕੋਈ ਪੈਸਾ ਤਾਂ ਨਹੀਂ ਨਾ ਮੰਗਿਆ, ਕੋਈ ਪੈਸਾ ਨਹੀਂ ਮੰਗਿਆ ਉਹਨੇ। ਤੇ ਉਹ ਪੁੱਤਰ ਜਿਹੜਾ ਹੈ ਨਾ, ਜਦੋਂ ਬਾਪੂ ਮੰਜੇ ਤੇ ਹੈ ਨਾ, ਤੇ ਠਾ ਕੇ ਤੇ ਇਹਦੇ ਮੂੰਹ ਦੇ ਵਿੱਚ ਬੁਰਕੀਆਂ ਪਾਉਂਦਾ, ਉਹ ਕਿਹਨੇ ਦਿੱਤਾ, ਉਹ ਧੀ ਕਿਹਨੇ ਦਿੱਤੀ ਹੈ? ਕਦੀ ਚੇਤਾ ਨਹੀਂ ਆਇਆ। ਬਿਰਧ ਭਇਆ ਉੱਪਰ ਸਾਕ ਸੈਨ, ਮੁਖ ਅਪਿਆਉ ਬੈਠ ਕਉ then. ਇਹੋ ਨਿਰਗੁਣ ਗੁਣ ਕਛੂ ਨਾ ਬੂਝੈ, ਬਖਸ਼ ਲੇਹੋ ਤਉ ਨਾਨਕ ਸੀਜੈ। ਸਤਿਗੁਰੂ ਜੀ ਕਹਿੰਦੇ ਉਹਦੇ ਗੁਣਾਂ ਨੂੰ ਸਮਝਦਾ ਹੀ ਨਹੀਂ, ਪਰ ਜਦੋਂ ਉਹਦੇ ਗੁਣਾਂ ਨੂੰ ਚੇਤੇ ਕਰੇਗਾ ਨਾ, ਫਿਰ ਕਹਿਣ ਲੱਗ ਪਏਗਾ ਵੀ ਵਾਕਈ ਬਹੁਤ ਕੁਝ ਦਿੱਤਾ। ਜਿੰਨੇ ਸਰੀਰ ਦੇ ਵਿੱਚ ਅੰਗ ਉਹਨੇ ਲਾਏ ਨੇ ਨਾ, ਇਹਨਾਂ ਦਾ ਮੁੱਲ ਨਹੀਂ ਬੰਦਾ ਦੇ ਸਕਦਾ, ਨਹੀਂ ਦੇ ਸਕਦਾ ਇਹਨਾਂ ਦਾ ਮੁੱਲ। ਫ੍ਰੀ ਦਿੱਤਾ ਉਹਨੇ। ਕਿੰਨੇ ਅੰਗ ਸਰੀਰ ਦੇ ਫ੍ਰੀ ਨੇ, ਕਿੰਨੇ ਮਹਿੰਗੇ ਨੇ ਉਹ, ਸਾਰੇ ਦੇ ਸਾਰੇ ਫ੍ਰੀ ਦੇ ਤੇ ਉਹਨੇ। ਪਰ ਚੇਤੇ ਤੇ ਕਰੇ ਕਦੀ। ਸਤਿਗੁਰੂ ਸਾਹਿਬ ਸੱਚੇ ਪਾਤਸ਼ਾਹ ਜੀ ਕਹਿੰਦੇ ਹਨ, ਵੇਖ ਤੂੰ ਭਾਈ ਕਵਨ ਮੂਲ ਤੇ ਕਿਆ ਪ੍ਰਗਟਾਇਆ, ਤੇਰਾ ਮੂਲ ਕੀ ਹੈ ਤੇ ਕਿਹੋ ਜਿਹਾ ਉਹਨੇ ਤੈਨੂੰ ਪ੍ਰਗਟ ਕਿੰਨਾ ਸੋਹਣਾ ਕੀਤਾ। ਆਪੇ ਮਾਰ ਆਪ ਜੀਵਾਲੈ, ਉਹ ਆਪ ਹੀ ਮਾਰਨ ਵਾਲਾ ਤੇ ਆਪ ਹੀ ਜੀਵਨ ਦੇਣ ਵਾਲਾ। ਜੀਵਨ ਦੇਣ ਵਾਲਾ ਵੀ ਉਹ ਆਪ, ਜੀਂਦਾ ਰੱਖਣ ਵਾਲਾ ਤੇ ਮਾਰਨ ਵਾਲਾ ਵੀ ਉਹ ਆਪ। ਆਪਣੇ ਭਗਤ ਕਉ ਸਦਾ ਪ੍ਰਤਪਾਲੇ, ਤੇ ਜਿਹੜੇ ਉਹਦੇ ਭਗਤ ਨੇ ਨਾ, ਜਿਹੜੇ ਉਹਦੇ ਚਰਨਾਂ ਨਾਲ ਜੁੜ ਜਾਂਦੇ, ਉਹਨਾਂ ਦੀ ਪਾਲਣਾ ਉਹ ਆਪ ਹੀ ਕਰਦਾ। ਕਰਦਾ ਤੇ ਸਾਰੇ ਸੰਸਾਰ ਦੀ ਪਾਲਣਾ, ਫਿਰ ਭਗਤਾਂ ਦੀ ਵਿਸ਼ੇਸ਼ ਪਾਲਣਾ ਹੋ ਜਾਂਦੀ, ਕਿਉਂਕਿ ਭਗਤ ਸਭ ਕੁਝ ਉਹਦੇ ਤੇ ਹੀ ਸੁੱਟ ਦਿੰਦੇ ਨੇ। ਜਿਸ ਤਰ੍ਹਾਂ ਮਾਂ ਦੇ ਬੱਚੇ ਹੁੰਦੇ ਨੇ ਨਾ, ਰੋਟੀ ਸਾਰਿਆਂ ਨੂੰ ਬਣਾ ਕੇ ਖਵਾਉਂਦੀ ਹੈ, ਪਰ ਉਹਨੂੰ ਪਤਾ ਵੀ ਆਹ ਵੱਡਾ ਹੋ ਗਿਆ, ਇਹ ਆਪੇ ਫੜ ਕੇ ਖਾ ਲੈਂਦਾ ਰੋਟੀ, ਆਪਣਾ ਸਿਰ ਵਾਹ ਲੈਂਦਾ, ਇਹ ਦਸਤਾਰ ਬੰਨ੍ਹ ਲੈਂਦਾ। ਤੇ ਜਿਹੜਾ ਹੁੰਦਾ ਨਾ ਗੋਦੀ 'ਚ, ਮਾਂ ਨੂੰ ਪਤਾ ਇਹਨੂੰ ਨਹੀਂ ਅਜੇ ਕੁਛ ਸਮਝ, ਤੇ ਉਹਦਾ ਸਾਰਾ ਕੰਮ ਮਾਂ ਹੀ ਕਰੀ ਜਾਂਦੀ।
ਉਹਨੂੰ ਨਵਾਉਂਦੀ ਧਵਾਉਂਦੀ ਹੈ, ਬਸਤਰ ਬਦਲਦੀ ਹੈ, ਰੋਟੀ ਤੱਕ ਖਵਾਉਂਦੀ, ਆਪ ਹੀ ਖਵਾਉਂਦੀ, ਕੇਸ ਵਾਹੁੰਦੀ ਹੈ, ਆਪ ਹੀ ਕਰਦੀ। ਉਹਦੀ ਵਿਸ਼ੇਸ਼ ਪਾਲਣਾ, ਉੱਤੇ ਵਿਸ਼ੇਸ਼ ਧਿਆਨ। ਤੇ ਜਿਹੜੇ ਰੱਬ ਦੇ ਪਿਆਰੇ ਹੁੰਦੇ ਨਾ, ਉਹਨਾਂ ਦੀ ਉਹ ਇਸ ਤਰ੍ਹਾਂ ਵਿਸ਼ੇਸ਼ ਹੀ ਪਾਲਣਾ ਕਰਦਾ, ਉਹਨਾਂ ਵੱਲ ਸਾਰਾ ਹੀ ਧਿਆਨ ਹੁੰਦਾ ਉਸ ਦਾ, ਜਿਸ ਤਰ੍ਹਾਂ ਮਾਂ ਦਾ ਛੋਟੇ ਬੱਚੇ ਵੱਲ ਧਿਆਨ ਹੁੰਦਾ। ਸਭ ਕਿਛ ਜਾਣੋ ਤਿਸ ਕੈ ਹਾਥ, ਤੇ ਸਭ ਕੁਛ ਉਸ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਦੇ ਹੱਥ ਹੈ। ਜੇ ਉਹ ਦੁੱਖ ਦੇ ਰਿਹਾ ਤੇ ਦੁੱਖ ਵੀ ਉਹੋ ਹੀ ਦਿੰਦਾ ਪਿਆ, ਜੇ ਸੁੱਖ ਦੇ ਰਿਹਾ ਤੇ ਉਹ ਵੀ ਉਹੋ ਹੀ ਦਿੰਦਾ ਪਿਆ। ਇਹ ਸਭ ਕੁਛ ਉਸ ਦੇ ਹੱਥ ਵੱਸ ਆ। ਪ੍ਰਭ ਮੇਰੋ ਅਨਾਥ ਕੋ ਨਾਥ, ਉਹ ਜਿਹੜਾ ਮੇਰਾ ਪ੍ਰਭੂ ਪਰਮੇਸ਼ਰ ਹੈ ਨਾ, ਉਹ ਅਨਾਥਾਂ ਦਾ, ਬੇਸਹਾਰਿਆਂ ਦਾ ਵੀ ਸਹਾਰਾ ਹੈ। ਜਿਹਦਾ ਸੰਸਾਰ ਵਿੱਚ ਕੋਈ ਸਹਾਰਾ ਨਹੀਂ, ਉਹਨਾਂ ਦਾ ਵੀ ਸਹਾਰਾ ਉਹੋ ਹੀ ਹੈ। ਮਨੁੱਖ ਜਿਹੜਾ ਹੈ ਨਾ, ਇਹ ਕਹਿੰਦਾ ਨਹੀਂ ਮੇਰਾ ਸਹਾਰਾ ਫਲਾਣਾ, ਮੇਰਾ ਸਹਾਰਾ ਫਲਾਣਾ, ਮੈਨੂੰ ਉਹਦਾ ਆਸਰਾ। ਅਸਲ ਵਿੱਚ ਆਸਰਾ ਇਹਨੂੰ ਪਰਮੇਸ਼ਰ ਦਾ ਹੀ ਹੈ। ਤੇ ਜਿਹਨੂੰ ਕੋਈ ਕਿਸੇ ਦਾ ਵੀ ਆਸਰਾ ਨਹੀਂ ਨਾ, ਉਹਦਾ ਵੀ ਆਸਰਾ ਉਸੇ ਨੂੰ, ਉਸ ਨੂੰ ਵੀ ਆਸਰਾ ਪਰਮੇਸ਼ਰ ਦਾ ਹੀ ਹੈ। ਉਹ ਅਨਾਥਾਂ ਦਾ ਨਾਥ ਹੈ। ਦੁੱਖ ਭੰਜਨ ਤਾਂ ਕਾ ਹੈ ਨਾਉ, ਤੇ ਦੁੱਖਾਂ ਦਾ ਭੰਜਨ ਭਾਂਜ ਦੇਣ ਵਾਲਾ, ਦੁੱਖਾਂ ਨੂੰ ਨਾਸ ਕਰ ਦੇਣ ਵਾਲਾ ਉਹਦਾ ਨਾਮ। ਉਹਦਾ ਨਾਮ ਜਿਹੜਾ ਹੈ, ਉਹਦੇ ਨਾਮ ਵਿੱਚ ਹੀ ਐਸੀ ਬਰਕਤ ਹੈ ਵੀ ਉਹ ਦੁੱਖਾਂ ਦਾ ਨਾਸ ਕਰ ਦਿੰਦਾ ਜਦੋਂ ਕੋਈ ਉਹਦੇ ਨਾਮ ਨਾਲ ਜੁੜ ਜਾਵੇ। ਸਤਿਗੁਰੂ ਜੀ ਤੇ ਬਾਰ-ਬਾਰ ਕਹਿੰਦੇ ਨੇ ਵੀ ਤੂੰ ਵੀ ਜੁੜ ਨਾਲ, ਤੇਰਾ ਵੀ ਭਲਾ ਹੋ ਜਾਊ। ਦੁੱਖ ਭੰਜਨ ਤੇਰਾ ਨਾਮ ਜੀ, ਦੁੱਖ ਭੰਜਨ ਤੇਰਾ ਨਾਮ। ਆਠ ਪਹਿਰ ਆਰਾਧੀਐ ਪੂਰਨ ਸਤਿਗੁਰ ਗਿਆਨ ਰਹਾਉ। ਜਿਤ ਘਟ ਵਸੈ ਪਾਰ ਬ੍ਰਹਮ ਸੋਈ ਸੁਹਾਵਾ ਥਾਉ। ਜਮ ਕੰਕਰ ਨੇੜ ਨ ਆਵਈ ਰਸਨਾ ਹਰ ਗੁਣ ਗਾਓ। ਜ਼ਬਾਨ ਦੇ ਨਾਲ ਜਪਿਆ ਤੇ ਕਰ ਉਹਦਾ ਗੁਣ, ਉਹਦਾ ਜਸ ਕਰਿਆ ਤੇ ਕਰ, ਜਮਦੂਤ ਲਾਗੇ ਨਹੀਂ ਆਵੇ। ਸੇਵਾ ਸੁਰਤ ਨ ਜਾਣੀਆਂ ਨਾ ਜਾਪੈ ਆਰਾਧ। ਓਟ ਤੇਰੀ ਜਗ ਜੀਵਨਾ ਮੇਰੇ ਠਾਕੁਰ ਅਗਮ ਅਗਾਧ। ਭਏ ਕਿਰਪਾਲ ਗੁਸਾਈਆਂ ਨੱਠੇ ਸੋਗ ਸੰਤਾਪ। ਜਦੋਂ ਮਾਲਕ ਫਿਰ ਪਰ ਕਿਰਪਾਲੂ ਹੁੰਦਾ, ਸਾਰੇ ਸੋਗ ਤੇ ਸੰਤਾਪ ਦੂਰ ਹੋ ਜਾਂਦੇ। ਤੱਤੀ ਵਾਓ ਨਾ ਲੱਗਈ, ਫਿਰ ਤੱਤੀ ਵਾ ਨਹੀਂ ਉਹਨੂੰ ਲੱਗਦੀ।
ਸਤਿਗੁਰ ਰੱਖੇ ਆਪ, ਸਤਿਗੁਰੂ ਉਹਦੀ ਆਪ ਕਿਰਪਾ ਕਰਕੇ ਰੱਖਿਆ ਕਰਦਾ। ਗੁਰ ਨਾਰਾਇਣ ਦਈਓ ਗੁਰ, ਗੁਰ ਸੱਚਾ ਸਿਰਜਣਹਾਰ, ਗੁਰ ਤੁਠੈ ਸਭ ਕਿਛ ਪਾਇਆ, ਜਨ ਨਾਨਕ ਸਦ ਬਲਿਹਾਰ। ਗੁਰੂ ਹੀ ਪਰਮੇਸ਼ਰ ਦਾ ਸਰੂਪ ਹੈ, ਗੁਰੂ ਹੀ ਪਰਮੇਸ਼ਰ ਸਿਰਜਣਹਾਰ ਦਾ ਰੂਪ ਹੈ, ਗੁਰੂ ਹੀ ਸਿਰਜਣ ਵਾਲਾ ਹੈ। ਤੇ ਜਿਹਦੇ ਤੇ ਗੁਰੂ ਤੁੱਠ ਪੈਂਦਾ ਹੈ ਨਾ, ਸਤਿਗੁਰੂ ਜੀ ਕਹਿੰਦੇ ਉਹ ਮਹਾਨ ਹੋ ਜਾਂਦਾ, ਉਹਨੇ ਸਭ ਕੁਝ ਪ੍ਰਾਪਤ ਕਰ ਲਿਆ। ਐਸੇ ਗੁਰੂ ਤੋਂ ਮੈਂ ਬਲਿਹਾਰ ਹਾਂ ਜਿਨੇ ਪਰਮੇਸ਼ਰ ਦੇ ਨਾਮ ਦੀ ਦਾਤ ਬਖਸ਼ ਦਿੱਤੀ। ਤੇ ਨਾਮ ਕਿਹੜਾ? ਜਿਹੜਾ ਸਾਰੇ ਦੁੱਖਾਂ ਦਾ ਨਾਸ ਕਰ ਦੇਣ ਵਾਲਾ। ਦੁੱਖ ਭੰਜਨ ਤਾ ਕਾ ਹੈ ਨਾਉ, ਉਹਦਾ ਨਾਮ ਹੀ ਦੁੱਖਾਂ ਦਾ ਨਾਸ ਕਰ ਦੇਣ ਵਾਲਾ। ਏਡੀ ਵੱਡੀ ਸਮਰੱਥਾ ਦਾ ਮਾਲਕ ਹੈ। ਤੇ ਮਹਾਰਾਜ ਜੀ ਜਿਹੜੇ ਫਿਰ ਉਹਦੇ ਗੁਣ ਗਾਉਣ ਲੱਗ ਪੈਂਦੇ ਨੇ, ਸਤਿਗੁਰੂ ਜੀ ਕਹਿੰਦੇ ਸੁਖ ਪਾਵਹਿ ਤਿਸ ਕੇ ਗੁਣ ਗਾਓ। ਜਿਹੜੇ ਉਹਦੇ ਗੁਣ ਗਾਉਂਦੇ ਨੇ ਨਾ ਤਿਸ ਦੇ, ਉਹ ਸੁੱਖ ਪ੍ਰਾਪਤ ਕਰਦੇ ਨੇ, ਉਹਨਾਂ ਨੂੰ ਸੁੱਖ ਪ੍ਰਾਪਤ ਹੁੰਦਾ, ਅੰਤਰੀਵ ਸੁੱਖ ਪ੍ਰਾਪਤ ਹੁੰਦਾ, ਜਿਹੜਾ ਸੁੱਖ ਕਦੀ ਨਾਸ ਨਹੀਂ ਹੁੰਦਾ। ਉਹ ਸੁੱਖ ਐਸਾ ਹੁੰਦਾ ਜਿਹੜਾ ਸਰੀਰ ਨੂੰ ਦੁੱਖ ਆਉਣ ਤੇ ਵੀ ਮਨ ਨੂੰ ਚੜ੍ਹਦੀ ਕਲਾ ਵਿੱਚ ਰੱਖਦਾ, ਮਨ ਨੂੰ ਦੁਖੀ ਨਹੀਂ ਹੋਣ ਦਿੰਦਾ, ਮਨ ਨੂੰ ਢਹਿੰਦੀ ਕਲਾ ਵੱਲ ਨਹੀਂ ਜਾਣ ਦਿੰਦਾ, ਇਹ ਚੜ੍ਹਦੀ ਕਲਾ ਵਿੱਚ ਹੀ ਰਹਿੰਦਾ। ਐਸਾ ਅਸਰ ਹੈ ਉਹਦੇ ਗੁਣ ਗਾਉਣ ਦਾ। ਸੁਣ ਸੁਆਮੀ ਸੰਤਨ ਅਰਦਾਸ, ਤੇ ਹੇ ਸੁਆਮੀ, ਹੇ ਮਾਲਕ, ਆਪਣੇ ਪਿਆਰਿਆਂ ਦੀ ਅਰਦਾਸ ਸੁਣ। ਜਾਂ ਇਸ ਤਰ੍ਹਾਂ ਕਹਿੰਦੇ ਆਪਣੇ ਪਿਆਰਿਆਂ ਦੀ ਅਰਦਾਸ ਸੁਣਦਾ ਓ। ਜੀਉ ਪ੍ਰਾਨ ਧਨ ਤੁਮਰੈ ਪਾਸ। ਰੱਬ ਦੇ ਪਿਆਰੇ ਕਹਿੰਦੇ ਨੇ ਵੀ ਸਾਡਾ ਸਭ ਕੁਝ ਤੇਰਾ ਹੀ ਹੈ। ਇਹ ਜੀਉ ਜਿਹੜੀ ਜਾਨ ਤੂੰ ਦਿੱਤੀ, ਆ ਪ੍ਰਾਣ ਚੱਲਦੇ ਸਰੀਰ ਵਿੱਚ, ਤੇ ਆ ਧਨ ਮਾਇਆ ਦੌਲਤ ਜਿਹੜੀ ਹੈ ਸਭ ਤੇਰੀ ਰਾਸ ਤੂੰ ਹੀ ਦਿੱਤੀ ਹੈ, ਤੇਰੇ ਪਾਸੋਂ ਪ੍ਰਾਪਤ ਹੋਇਆ ਸਭ ਕੁਝ। ਅਰਦਾਸ ਕਰਦੇ ਆ, ਇਹ ਪੰਕਤੀਆਂ ਪੜ੍ਹਦੇ ਨਾ, ਤੂੰ ਠਾਕੁਰ ਤੁਮ ਪਹਿ ਅਰਦਾਸ, ਜੀਉ ਪਿੰਡ ਸਭ ਤੇਰੀ ਰਾਸ। ਇਹ ਸਰੀਰ, ਇਹ ਜਾਨ, ਇਹ ਸਭ ਕੁਝ ਤੇਰੀ ਦਿੱਤੀ ਹੋਈ ਪੂੰਜੀ ਆ ਮਨੁੱਖ ਦੇ ਕੋਲ। ਰੱਬ ਦੇ ਪਿਆਰੇ ਇਸ ਤਰ੍ਹਾਂ ਅਰਦਾਸ ਕਰਦੇ ਨੇ, ਇਹ ਜੱਗ ਤੇਰਾ ਸਭ ਤੁਝੇ ਧਿਆਏ। ਇਹ ਸਾਰਾ ਵਾਹਿਗੁਰੂ ਸੰਸਾਰ ਜਿੰਨਾ ਤੇਰਾ ਹੀ ਹੈ, ਤੇਰਾ ਹੀ ਬਣਾਇਆ ਹੋਇਆ, ਸਾਰੇ ਤੈਨੂੰ ਹੀ ਧਿਆਉਂਦੇ ਨੇ। ਕਰ ਕਿਰਪਾ ਨਾਨਕ ਸੁਖ ਪਾਏ, ਤੂੰ ਕਿਰਪਾ ਕਰ, ਤੇ ਜਿਹਦੇ ਤੇ ਕਿਰਪਾ ਕਰਕੇ ਨਾਮ ਦੀ ਦਾਤ ਬਖਸ਼ ਦਿੰਨਾ, ਉਹਨੂੰ ਸੁੱਖਾਂ ਦੀ ਪ੍ਰਾਪਤੀ ਹੋ ਜਾਂਦੀ ਹੈ। ਸਾਰੇ ਸੁੱਖ ਜਿਹੜੇ ਹਨ, ਅੰਤਰੀਵ ਸੁੱਖ ਜਿਹੜੇ ਹਨ, ਉਸ ਨੂੰ ਪ੍ਰਾਪਤ ਹੋ ਜਾਂਦੇ ਹਨ।
ਇਸ ਕਰਕੇ ਸਾਡੇ ਤੇ ਵੀ ਕਿਰਪਾ ਕਰ, ਸਾਨੂੰ ਵੀ ਆਪਣਾ ਨਾਮ ਜਿਹੜਾ ਹੈ ਉਹ ਦਾਤ ਬਖਸ਼ਣਾ ਕਰ ਤੇ ਸਾਡੇ ਤੇ ਵੀ ਇਹ ਬਖਸ਼ਿਸ਼ ਹੋ ਜਾਵੇ, ਸਾਨੂੰ ਵੀ ਉਹ ਸੁੱਖ ਦੀ ਪ੍ਰਾਪਤੀ ਹੋ ਜਾਵੇ। ਇਹ ਸਤਿਗੁਰੂ ਸਾਹਿਬ ਜੀ ਦਾ ਉਪਦੇਸ਼ ਸਿੱਖਿਆ। ਵਿਚਾਰਾਂ ਕਰਦਿਆਂ ਹੋਈਆਂ ਬੇਅੰਤ ਪ੍ਰਕਾਰ ਦੀਆਂ ਭੁੱਲਾਂ ਦੀ ਮਾਫੀ। ਗੱਜ ਕੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।